ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸ਼ਾਇਦ ਅੱਜ ਆਪਣੀ ਰਾਮਟੈਕਸ ਦੀ ਇਹ ਪਸ਼ਮੀਨਾ ਦੀ ਲਾਸਟ ਸੇਲ ਹੈ, ਠੀਕ ਹੈ ਜੀ। ਦੁਪੱਟਿਆਂ ਵਾਲੀ ਹੈ, 6 ਸੈੱਟ ਲੈ ਕੇ ਆਈ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਹੈ, ਬਿਲਕੁਲ ਨਵੇਂ ਹੈ ਤੇ ਤੁਹਾਨੂੰ ਬਿਲਕੁਲ ਰੀਜ਼ਨੇਬਲ ਰੇਟ ਤੇ ਆਪਾਂ ਦੇ ਰਹੇ ਹਾਂ। ਤੇ ਜਿਹੜੀ ਇਹਨਾਂ ਦਾ ਆਪਣਾ ਸ਼ਿਪਿੰਗ ਹੈਗਾ, ਸੇਲ 'ਚ ਮੈਂ ਬਿਲਕੁਲ ਫ੍ਰੀ ਕਰੀ ਹੋਈ ਹੈ, ਇਹਨਾਂ ਦੀ ਵੀ ਬਿਲਕੁਲ ਫ੍ਰੀ ਰਹੂਗੀ। ਬਹੁਤ ਜ਼ਿਆਦਾ ਪਿਆਰਾ ਜਿਹਾ ਰੇਟ ਦੇ ਰਹੇ ਹਾਂ, ਬਹੁਤ ਪਿਆਰੀ ਜਿਹੀ ਚੀਜ਼ ਦੇ ਰਹੇ ਹਾਂ। ਫਟਾਫਟ ਬੁਕਿੰਗ ਕਰਾਣੀ ਹੈ ਆਪਣੀ। ਪਿਓਰ ਪਸ਼ਮੀਨਾ ਦੇ ਰਾਮਟੈਕਸ ਫੈਬਰਿਕ ਦੇ ਬਾਰੇ ਜ਼ਿਆਦਾ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਸੁਪੀਰੀਅਰ ਕੱਪੜਾ ਹੁੰਦਾ ਆ, ਠੀਕ ਹੈ ਜੀ। ਰੇਟ ਆਪਣਾ ਇਸ ਸੈੱਟ ਦਾ ਰਹੇਗਾ ਜੀ 1875 ਰੁਪਏ। ਪਲੀਜ਼ ਇੱਥੇ ਜ਼ਰੂਰ ਫੋਕਸ ਕਰਿਓ ਥੋੜਾ ਜਿਹਾ, ਕਿਉਂਕਿ ਐਡੀਟਿੰਗ ਨਹੀਂ ਹੋਈ ਹੁੰਦੀ, ਤੁਸੀਂ ਇੱਥੇ ਫੋਕਸ ਜ਼ਰੂਰ ਕਰਨਾ। 1850 ਰੁਪਏ ਰੇਟ ਹੈ ਜੀ ਸੂਟ ਦਾ, ਠੀਕ ਹੈ। ਇੱਥੇ ਇਹ ਐਮਬਰਾਇਡਰੀ ਹੋਈ ਹੋਈ ਹੈ, ਨੰਬਰ 1 ਪੀਸ ਹੈ, ਇਹ ਐਮਬਰਾਇਡਰੀ ਹੈ, ਬਿਲਕੁਲ ਜ਼ੀਰੋ ਟਾਂਕੇ ਦੀ ਐਮਬਰਾਇਡਰੀ ਹੈ, ਬਹੁਤ ਸੋਹਣੀ, ਠੀਕ ਹੈ। ਬੜਾ ਸੋਹਣਾ ਸੈਲਫ ਦਾ। ਸਭ ਤੋਂ ਪਹਿਲਾਂ ਤਾਂ ਜੀ ਇਹਦਾ ਕੱਪੜਾ ਹੀ ਦੇਸੀ ਘੀ ਵਰਗਾ ਹੁੰਦਾ ਹੈ, ਬਹੁਤ ਵਧੀਆ। ਦੇਖੋ ਪੂਰਾ ਸੁਪੀਰੀਅਰ ਆਲ ਓਵਰ ਸੂਟ ਹੈ, ਵਿੱਚ ਛੋਟਾ ਛੋਟਾ ਜਿਹਾ ਸੈਲਫ ਹੈ, ਠੀਕ ਹੈ। ਉੱਪਰ ਬਹੁਤ ਸੋਹਣੀ ਕਢਾਈ ਕਰਾਈ ਹੋਈ, ਦੇਖੋ, ਠੀਕ ਹੈ। ਇਹ ਦੇਖੋ ਬਹੁਤ ਪਿਆਰਾ ਜਿਹਾ ਕੰਮ ਕਰਾਇਆ ਹੋਇਆ। ਇੱਥੇ ਤੁਹਾਨੂੰ ਲੋਗੋ ਮਿਲ ਰਿਹਾ, ਪੂਰਾ 5 ਮੀਟਰ ਦਾ ਕੱਪੜਾ ਆ, ਠੀਕ ਹੈ ਜੀ। ਨੰਬਰ 1 ਸੂਟ ਹੈ, ਬੜਾ ਪਿਆਰਾ ਜਿਹਾ ਰੰਗ ਹੈ ਤੇ ਤੁਹਾਨੂੰ ਲੇਸ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਸ਼ਾਨਦਾਰ ਜਿਹਾ ਉੱਪਰ ਮਿਲ ਰਿਹਾ ਦੁਪੱਟਾ। ਜਿਸ ਕਲਰ ਦੀ ਕਢਾਈ ਹੈ ਉਸ ਕਲਰ ਦੇ ਨਾਲ ਦੇਖੋ ਖੂਬ ਲੰਬਾ ਚੌੜਾ ਦੁਪੱਟਾ, ਸਰਦਾਰੀ ਜਿਹਾ ਸੂਟ ਹੈ। ਲੇਸ ਜਿਹੜੀ ਹੈ ਸੇਮ ਲੱਗੀ ਹੋਈ ਹੈ, ਵਿੱਚ ਜਿਹੜਾ ਕਢਾਈ ਦਾ ਰੰਗ ਹੈ ਉਹੀ ਕੌਫੀ ਤੇ ਲਾਈਟ ਕਲਰ ਦਾ, ਬਹੁਤ ਸੋਹਣਾ ਕੰਟਰਾਸਟ 'ਚ ਦੁਪੱਟਾ ਰੈਡੀ ਹੋਇਆ। 1850 ਨੰਬਰ 1, ਠੀਕ ਹੈ ਜੀ। ਕੋਈ ਸ਼ਿਪਿੰਗ ਨਹੀਂ, ਕੋਈ ਕੁਛ ਨਹੀਂ ਦੇਣਾ ਤੁਸੀਂ। ਨੈਕਸਟ ਪੀਸ ਆ ਦੇਖੋ ਜੀ, ਨੰਬਰ 2, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ, ਆ ਲਓ ਜੀ। ਇਹ ਦੇਖੋ ਬਹੁਤ ਪਿਆਰੀ ਜੀ ਕਲੈਕਸ਼ਨ ਆ, ਇਹ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਜਿਸ ਇਹ ਕਢਾਈ ਇੱਕ ਨੰਬਰ ਡਾਰਕ ਕਲਰ ਲਗਾਇਆ ਹੋਇਆ ਬਹੁਤ ਸੋਹਣਾ, ਤੇ ਉਹੀ ਕਲਰ ਤੁਹਾਨੂੰ ਚੁੰਨੀ ਦੇ ਵਿੱਚ ਪਾਇਆ ਹੋਇਆ। ਪਿਓਰ ਚਨੌਨ ਦਾ ਦੁਪੱਟਾ ਆ, ਨੰਬਰ 2 ਸੂਟ ਹੈ, ਬੜਾ ਪਿਆਰਾ ਜਿਹਾ ਰੰਗ ਹੈ, ਦੇਖ ਲੈਣਾ ਜੀ, ਠੀਕ ਹੈ। ਰੰਗ ਸਾਰੇ ਇੰਗਲਿਸ਼ ਜਿਹੇ ਆ, ਅੱਛੇ ਕਲਰ ਹੈ, ਮਤਲਬ ਕਿਸੇ ਵੀ ਏਜ ਗਰੁੱਪ ਦਾ ਖੁਸ਼ ਹੋ ਕੇ ਇਹਨਾਂ ਸੂਟਾਂ ਨੂੰ ਵੇਅਰ ਕਰੇ, ਕਿਹੇ ਜਿਹੇ ਵੀ ਟਾਈਮ ਤੇ ਸੂਟ ਨੂੰ ਵੇਅਰ ਕਰੇ। ਨੰਬਰ 3 ਸੋਬਰ ਐਂਡ ਸਰਦਾਰੀ ਸੂਟ, ਠੀਕ ਹੈ ਜੀ। ਕੱਪੜੇ ਦੀ ਗਾਰੰਟੀ ਸਾਡੀ ਹੈ, ਕੱਪੜਾ ਬਹੁਤ ਜ਼ਿਆਦਾ ਸੋਹਣਾ ਆ, ਕੱਪੜੇ 'ਚ ਤੁਸੀਂ ਟੈਨਸ਼ਨ ਨਹੀਂ ਲੈਣੀ। ਆ ਦੇਖੋ ਪੂਰੇ ਪੂਰੇ ਹੰਢਾਉਣ ਵਾਲੇ ਸੂਟ ਹੁੰਦੇ ਆ ਤੇ ਇਹ ਤੁਹਾਨੂੰ ਮਿਲ ਰਹੀ ਹੈ ਇਹਦਾ ਦੁਪੱਟਾ, ਨੰਬਰ 3।
ਨੈਕਸਟ ਪੀਸ ਗ੍ਰੇ ਕਲਰ। ਲਓ ਜੀ, ਥੋੜਾ ਜਿਹਾ ਸੋਬਰ ਜਿਹਾ ਕਲਰ ਚਾਰਟ ਹੈ। ਆ ਦੇਖੋ, ਸੋਬਰ ਜਿਹਾ ਸਰਦਾਰੀ ਜਿਹਾ ਕਲਰ ਚਾਰਟ। ਨੰਬਰ 4, ਡਾਰਕ ਤੇ ਲਾਈਟ ਗ੍ਰੇ ਦਾ ਬਹੁਤ ਸੋਹਣਾ ਦੁਪੱਟਾ ਸ਼ਾਹੀ ਜਿਹਾ। ਆ ਦੇਖੋ, ਠੀਕ ਹੈ। ਨੰਬਰ 4 ਦੇਖੋ, ਇਹੋ ਜਿਹਾ ਸੂਟ ਹੈ, ਬੰਦਾ ਕਿਤੇ ਵੀ ਪਾ ਕੇ ਖੜਾ ਹੋ ਜੇ, ਬਿਨਾਂ ਲਾਈਨਿੰਗ ਤੋਂ ਬਣੇਗਾ, ਬਹੁਤ ਸੋਹਣਾ। ਹੁਣ ਵੀ ਇਹ 2 ਮਹੀਨੇ ਆਰਾਮ ਨਾਲ ਪੈ ਜਾਣਾ ਹੈ। ਮਤਲਬ ਇਹੋ ਜਿਹਾ ਕੱਪੜਾ ਹੁੰਦਾ ਆ, ਨਾ ਇਹਦੇ ਜ਼ਿਆਦਾ ਬਲ ਬੁਲ ਪੈਂਦੇ ਆ ਨਾ ਕੁਛ। ਹੁਣ ਆ ਗਿਆ ਜੀ ਆਪਣਾ ਅਗਲਾ ਸੈੱਟ, ਠੀਕ ਹੈ। ਇਹ ਨੈਕਸਟ ਸੈੱਟ ਆ ਗਿਆ ਜੀ ਆਪਣਾ। ਇਹ ਦੇਖੋ, ਇਹ ਪੀਸ ਹੈ, ਠੀਕ ਹੈ ਜੀ। ਬਹੁਤ ਪਿਆਰਾ ਪਟਿਆਲਾ ਸ਼ਾਹੀ ਪ੍ਰਿੰਟ ਹੈ ਇਹਦੇ ਉੱਪਰ, ਬਹੁਤ ਸੋਹਣਾ। ਤੇ ਤੁਹਾਨੂੰ ਵਿੱਚ ਮਿਲ ਰਹੀ ਹੈ ਇਹਦੀ ਪੋਟਲੀ, ਠੀਕ ਹੈ। ਪਟਿਆਲਾ ਸ਼ਾਹੀ ਪ੍ਰਿੰਟ ਬੋਲਿਆ ਜਾਂਦਾ ਜੀ ਇਸ ਨੂੰ। ਤੇ ਇਹ ਤੁਹਾਨੂੰ ਘੇਰੇ ਤੇ ਬਹੁਤ ਜ਼ਿਆਦਾ ਪਿਆਰੀ ਜੀ ਐਮਬਰਾਇਡਰੀ, ਇਨਸਰਟ ਲੇਸ ਤੇ ਵਿੱਚ ਕੋਈ ਕੱਚ ਪਚ ਨਹੀਂ ਹੈਗੀ। ਇਹ ਤੁਹਾਨੂੰ ਨੇਵੀ ਬਲੂ ਕਲਰ ਦੀ ਬਾਟਮ ਮਿਲ ਰਹੀ ਹੈ, ਠੀਕ ਹੈ ਜੀ। 1950 ਰੁਪਏ ਪੀਸ ਦਾ ਰੇਟ ਰਹੇਗਾ, ਠੀਕ ਹੈ, 1950 ਰੁਪਏ ਇਹ ਤੁਹਾਨੂੰ ਪੀਸ ਮਿਲੂਗਾ। ਫਰੰਟ ਬੈਕ ਬਹੁਤ ਪਿਆਰੀ ਜੀ। ਤੇ ਨੰਬਰ 5, ਇਹ ਨੰਬਰ 5 ਸੂਟ ਹੈ, ਠੀਕ ਹੈ ਜੀ। 1950 ਰੁਪਏ ਰੇਟ ਹੈ। ਇਹ ਦੇਖੋ ਆਪਣਾ ਦੁਪੱਟਾ ਇਹਦਾ ਡਿਜ਼ਾਈਨਰ ਜਿਹਾ, ਲੇਸ ਲੱਗੀ ਹੋਈ ਹੈ ਚਾਰੋਂ ਪਾਸੇ। ਇਸ ਟਾਈਪ ਦਾ ਤੁਹਾਨੂੰ ਡਿਜ਼ਾਈਨਰ ਜਿਹਾ ਮਿਲੂਗਾ ਜੀ ਇਹਦਾ ਦੁਪੱਟਾ, ਬਹੁਤ ਸ਼ਾਨਦਾਰ ਜਿਹਾ, ਠੀਕ ਹੈ। ਨੰਬਰ 5, 1950 ਰੁਪਏ। Next piece green colour, same ਪੋਟਲੀ ਦਾ ਤੇ ਸੇਮ ਘੇਰੇ ਤੇ ਵਰਕ। ਨੰਬਰ 6, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਨੰਬਰ 6, ਇਹ ਮਿਲੂਗਾ ਇਹਦਾ ਸ਼ਾਨਦਾਰ ਜਿਹਾ। ਸਾਰੇ ਦੁਪੱਟੇ ਚਨੌਨ ਦੇ ਆ ਜੀ, ਪਿਓਰ ਦਾ ਦੁਪੱਟਾ ਇਹਨਾਂ 'ਚ ਕੋਈ ਨਹੀਂ ਆ ਰਿਹਾ, ਪਿਓਰ ਚਨੌਨ ਦੇ ਬੜੇ ਪਿਆਰੇ ਜਿਹੇ ਦੁਪੱਟੇ। ਹਾਂ ਦੇਖੋ, ਇਹ ਤੁਹਾਨੂੰ ਇਹ ਗ੍ਰੀਨ ਕਲਰ ਹੈ ਜੀ, ਮਹਿੰਦੀ ਗ੍ਰੀਨ ਕਲਰ ਹੁੰਦਾ ਹੈ ਨਾ, ਉਹ ਵਾਲਾ ਸੂਟ ਆ। ਨੰਬਰ 6। ਨੈਕਸਟ ਪੀਸ ਨੰਬਰ 7, ਆ ਦੇਖੋ, ਠੀਕ ਹੈ ਜੀ। ਇਹ ਤੁਹਾਨੂੰ ਘੇਰਾ ਮਿਲੂਗਾ, ਇਹ ਤੁਹਾਨੂੰ ਮਿਲੂਗਾ ਇਹਦਾ ਨੰਬਰ ਮਹਿਰੂਨ ਜਿਹਾ ਬੇਸ ਹੈ, ਇਹਦੇ ਵਿੱਚ ਪੀਚ ਕਲਰ ਦੇ ਫਲਾਵਰ ਹੈ, ਉਸੇ ਹਿਸਾਬ ਦਾ ਡਿਜ਼ਾਈਨ ਕਰਿਆ ਹੋਇਆ ਜੀ ਦੁਪੱਟਾ। ਆ ਦੇਖੋ, ਬਹੁਤ ਸੋਹਣਾ ਡਿਜ਼ਾਈਨ ਕਰਿਆ ਹੋਇਆ ਦੁਪੱਟਾ, ਠੀਕ ਹੈ। ਨੰਬਰ 7।
ਨੈਕਸਟ ਡਿਜ਼ਾਈਨ ਬਲੈਕ ਕਲਰ, ਇਹ ਰਹੇਗਾ ਜੀ ਆਪਣਾ ਪਿਆਰਾ ਜਿਹਾ ਬਲੈਕ ਕਲਰ, ਨੰਬਰ 8। ਆ ਦੇਖੋ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਦੁਪੱਟਾ। ਜਿਹੜੀ ਆਊਟਲਾਈਨਿੰਗ ਹੈ ਉਹ ਸਾਰੀ ਫਲਾਵਰ ਦੇ ਨਾਲ ਦੀ ਹੈ। ਬੇਸ ਕਲਰ ਬਲੈਕ ਹੈ, ਬਲੈਕ ਕਲਰ ਵੀ ਵਿੱਚ ਪਾਇਆ ਹੋਇਆ ਤੇ ਜਿਹੜਾ ਪੀਚ ਕਲਰ ਦਾ ਫਲਾਵਰ ਹੈ ਉਹ ਵੀ ਪਾਇਆ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਸੂਟ ਬਣਾਇਆ ਹੋਇਆ, ਨੰਬਰ 8, ਬਹੁਤ ਪਿਆਰੀ ਜੀ ਐਮਬਰਾਇਡਰੀ ਦੇ ਨਾਲ। ਨੈਕਸਟ ਸੈੱਟ ਦੇਖੋ, ਬਹੁਤ ਜ਼ਿਆਦਾ ਪਿਆਰਾ, ਠੀਕ ਹੈ ਜੀ, ਬਹੁਤ ਪਿਆਰਾ ਆ। 100 ਰੁਪਿਆ ਰੇਟ ਇਨਕਰੀਜ਼ ਹੋਇਆ ਇਹਦਾ। ਆ ਦੇਖੋ, 2050 ਰੁਪਏ ਇਸ ਪੀਸ ਦਾ ਰੇਟ ਆਏਗਾ ਜੀ। ਨੰਬਰ 9, ਠੀਕ ਹੈ ਜੀ। ਬਹੁਤ ਸ਼ਾਨਦਾਰ ਕੱਪੜਾ, ਬਹੁਤ ਪਿਆਰਾ ਪੀਸ। ਸੈਂਟਰ ਦੇ ਪੈਨਲ ਤੇ ਤੁਹਾਨੂੰ ਇਸ ਤਰ੍ਹਾਂ ਮਿਲ ਰਿਹਾ ਪੈਚ ਵਰਕ ਦੇ ਨਾਲ, ਠੀਕ ਹੈ ਜੀ। ਇਹ ਐਮਬਰਾਇਡਰੀ ਹੈ ਪੂਰੀ, ਸੌਰੀ, ਇਹ ਘੇਰਾ ਹੈ ਜੀ। ਜ਼ੀਰੋ ਟਾਂਕੇ ਦਾ ਤੁਹਾਨੂੰ ਕੰਮ ਮਿਲ ਰਿਹਾ, ਬਹੁਤ ਸ਼ਾਨਦਾਰ ਜਿਹਾ। ਇਹ ਛੋਟਾ ਛੋਟਾ ਜਿਹਾ ਵਿੱਚ ਧਾਗੇ ਦਾ ਕੰਮ ਹੈ, ਠੀਕ ਹੈ। ਇਹ ਤੁਹਾਨੂੰ ਇਹਦੀ ਬਾਟਮ ਮਿਲ ਰਹੀ ਹੈ ਬਹੁਤ ਸੋਹਣੀ। ਇਹ ਰਿਹਾ ਜੀ ਤੁਹਾਡਾ ਪੀਸ ਨੰਬਰ 9, 2050 ਰੁਪਏ। ਤੇ ਇਹ ਤੁਹਾਨੂੰ ਮਿਲੂਗਾ ਇਹਦਾ ਬਹੁਤ ਸ਼ਾਨਦਾਰ ਜਿਹਾ ਦੁਪੱਟਾ। ਆ ਦੇਖੋ, ਚਾਰ ਚੰਦ ਲਗਾਏ ਹੋਏ ਆ ਦੁਪੱਟੇ ਨੇ। ਬਹੁਤ ਜ਼ਿਆਦਾ ਪਿਆਰਾ ਪੀਸ ਬਣਿਆ ਹੋਇਆ, 2050 ਰੁਪਏ ਰੇਟ ਰਹੇਗਾ। ਬੜਾ ਸੋਹਣਾ ਪ੍ਰਿੰਟ, ਨੰਬਰ 9, ਠੀਕ ਹੈ ਜੀ। ਸਾਰਾ ਆਪਣਾ ਰਾਮਟੈਕਸ ਦਾ ਹੀ ਰਹਿੰਦਾ ਹੈ ਜੀ Sweety Collections ਤੇ। ਤੇ ਇੱਕ ਚੈਨਲ ਆਪਣਾ ਹੋਰ ਹੈ Sweety Boutique, ਉਹਦੇ ਤੇ ਆਪਾਂ ਹਰ ਤਰ੍ਹਾਂ ਦਾ ਕੱਪੜਾ ਪਾਉਂਦੇ ਹਾਂ ਜੀ, ਸਾਰੇ ਬ੍ਰਾਂਡ ਦਾ, ਠੀਕ ਹੈ। ਆ ਦੇਖੋ ਨੈਕਸਟ ਪੀਸ ਨੰਬਰ 10, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਦੁਪੱਟਾ, ਦੇਖੋ ਜੀ, ਆ ਦੇਖੋ ਕਿੰਨਾ ਪਿਆਰਾ। ਇਹ ਫਿਰੋਜੀ ਰੰਗ ਤਾਂ ਕਰਕੇ ਪਾਇਆ ਹੋਇਆ ਕਿਉਂਕਿ ਕਢਾਈ ਦੇ ਵਿੱਚ ਟੱਚ ਕਰਿਆ ਹੋਇਆ ਤੇ ਥੋੜੀ ਜਿਹੀ ਆਊਟਲਾਈਨਿੰਗ ਹੈ, ਇਸ ਕਰਕੇ ਬਹੁਤ ਪਿਆਰਾ ਜਿਹਾ ਡਿਜ਼ਾਈਨ ਕਰਿਆ ਸੂਟ। ਨੰਬਰ 10, ਘੇਰੇ ਤੇ ਤੁਹਾਨੂੰ ਪੂਰਾ ਇਨਸਰਟਿੰਗ ਦੇ ਨਾਲ ਡਿਜ਼ਾਈਨ ਮਿਲ ਰਿਹਾ। ਆ ਲਓ ਜੀ, ਨੈਕਸਟ ਪੀਸ ਮਿਲੇਗਾ ਜੀ ਇਹ ਵਾਲਾ, ਨੰਬਰ 11। ਅਲੱਗ ਜੀ ਸ਼ੇਡ ਹੈ, ਧਾਨੀ ਜਿਹਾ ਰੰਗ ਬੋਲਦੇ ਆ ਜਿਹਨੂੰ, ਉਸੇ ਕਲਰ ਦੀ ਤੁਹਾਨੂੰ ਲੇਸ ਮਿਲ ਰਹੀ ਹੈ ਸਾਰੇ ਦੁਪੱਟਿਆਂ ਤੇ। ਪਿਓਰ ਚਨੌਨ ਦੇ ਦੁਪੱਟੇ ਮਿਲ ਰਹੇ ਹੈ, ਬਹੁਤ ਸ਼ਾਨਦਾਰ, ਠੀਕ ਹੈ ਜੀ। ਨੰਬਰ 11। ਨੈਕਸਟ ਪੀਸ ਫਿਰੋਜੀ ਜਿਹਾ ਕਲਰ ਹੈ ਆਪਣਾ, ਬੜਾ ਸੋਹਣਾ। ਆ ਦੇਖੋ, ਕੱਪੜਾ ਬਿਲਕੁਲ ਮਖਮਲ ਮਲਾਈ ਵਰਗਾ ਕੱਪੜਾ, ਪੂਰੀ ਇਨਸਰਟਿੰਗ ਦੇ ਨਾਲ ਡਿਜ਼ਾਈਨਿੰਗ, ਪੂਰਾ ਗਰਲਿਸ਼ ਲੁੱਕ ਚ ਸੂਟ ਸਰਦਾਰੀ ਦਾ। ਆ ਲਓ ਜੀ, ਸਿਰ ਤੇ ਟਿਕਣ ਵਾਲੀਆਂ ਚੁੰਨੀਆਂ, ਬਹੁਤ ਡਿਜ਼ਾਈਨਰ ਜੇ ਪੀਸ, ਨੰਬਰ 12, ਠੀਕ ਹੈ ਜੀ।
ਨੈਕਸਟ ਪੀਸ ਮਿਲੇਗਾ ਜੀ ਆਪਾਂ ਨੂੰ ਇਹ ਵਾਲਾ, ਇਹਦਾ 100 ਰੁਪਇਆ ਇਨਕਰੀਜ਼ ਹੋ ਗਿਆ ਹੈ ਹੋਰ ਰੇਟ। ਆ ਦੇਖੋ, ਜਿਹੇ ਜੀ ਜਿਹੇ ਜੀ ਚੀਜ਼ ਆਏਗੀ, ਉਹੋ ਜਿਹਾ ਉਹੋ ਜਿਹਾ ਰੇਟ ਆਊਗਾ। 2150 ਰੁਪਏ ਇਸ ਪੀਸ ਦਾ ਰੇਟ ਰਹੇਗਾ ਜੀ। ਦੇਖੋ ਜੀ, ਪਿਓਰ ਪਸ਼ਮੀਨਾ ਦਾ ਪੈਚ ਲਗਾਇਆ, ਦੋ ਇਨਸਰਟਿੰਗ ਦਿੱਤੀਆਂ, ਬਿਲਕੁਲ ਬਹੁਤ ਫਾਈਨ ਜਿਹਾ ਕੰਮ ਕੀਤਾ ਇੱਥੇ ਐਮਬਰਾਇਡਰੀ ਦਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਇਹ ਨੈਕ ਤੇ ਕਰਿਆ ਆ, ਇਹ ਤੁਹਾਨੂੰ ਘੇਰੇ ਤੇ ਮਿਲ ਰਿਹਾ, ਬਹੁਤ ਸੋਹਣਾ ਘੇਰੇ ਦਾ ਕੰਮ ਮਿਲ ਰਿਹਾ। 50 ਰੁਪਏ ਰੇਟ ਰਹੇਗਾ ਇਸ ਪੀਸ ਦਾ, ਠੀਕ ਹੈ ਜੀ। ਬਹੁਤ ਸੋਹਣਾ ਇਹ ਸਾਰਾ ਵਰਕ ਹੈ, ਬਹੁਤ ਪਿਆਰਾ ਜਿਹਾ, ਆ ਦੇਖੋ, ਠੀਕ ਹੈ ਜੀ। 2150 ਰੁਪਏ। ਨੰਬਰ 13, ਇਹ ਮਿਲੇਗਾ ਤੁਹਾਨੂੰ ਦੁਪੱਟਾ। रोक दे उसको प्रवीण, नीचे जाके वीडियो बना रहे।
ਨਹੀਂ, ਉਹ ਰੋਕ ਤੇ ਅੰਕਲ ਨੇ ਕਹਿ ਦੇਣਾ।
ਓਕੇ, ਆ ਦੇਖੋ ਜੀ, ਇਹ ਰੰਗ, ਠੀਕ ਹੈ, ਬਹੁਤ ਸੋਹਣਾ। 13 ਨੰਬਰ, 2150 ਰੁਪਏ, ਠੀਕ ਹੈ। ਨੈਕਸਟ ਪੀਸ ਪਰਪਲ ਸ਼ੇਡ, ਆ ਦੇਖੋ, ਆ ਲਓ ਜੀ, ਠੀਕ ਹੈ। ਇਹ ਤੁਹਾਨੂੰ ਵਰਕ ਮਿਲ ਰਿਹਾ ਬਹੁਤ ਸੋਹਣਾ। ਨੰਬਰ 14, ਕੱਪੜਾ ਬਹੁਤ ਸੁਪੀਰੀਅਰ ਜਿਹਾ ਹੈ ਤੇ ਪ੍ਰਿੰਟ ਇਹਦਾ ਅੰਬੀ ਜਿਹੇ ਦਾ ਪ੍ਰਿੰਟ ਆ। ਆ ਦੇਖੋ, ਇਹ ਤੁਹਾਨੂੰ ਮਿਲੂਗਾ ਇਹਦਾ ਚਨੌਨ ਦਾ ਬਹੁਤ ਸੋਹਣਾ ਦੁਪੱਟਾ। ਆ ਦੇਖੋ, ਲੇਸ ਦੀ ਫਿਨਿਸ਼ਿੰਗ ਦੇ ਨਾਲ, ਨੰਬਰ 14, ਠੀਕ ਹੈ ਜੀ। ਨੈਕਸਟ ਪੀਸ ਨੰਬਰ 15, ਇਹਦਾ ਜਿਹੜਾ ਵਰਕ ਹੈ ਨਾ, ਪੂਰਾ ਹੈਂਡ ਦਾ ਕੰਮ ਕਰਿਆ ਹੋਇਆ ਇਹਦੇ ਉੱਪਰ, ਪੂਰਾ ਹੈਂਡ ਦਾ ਕੰਮ, ਆ ਦੇਖੋ, ਠੀਕ ਹੈ। ਨੰਬਰ 15, ਆ ਦੇਖੋ, ਬਹੁਤ ਸੋਹਣਾ ਕੰਮ ਦੇਖੋ, ਠੀਕ ਹੈ। ਬਹੁਤ ਪਿਆਰੀ ਜੀ ਚੀਜ਼। ਨੰਬਰ 15, ਪਲੇਨ ਸਲਵਾਰ ਹੈ ਜੀ, ਇਹ ਤੁਹਾਨੂੰ ਮਿਲੂਗਾ ਦੁਪੱਟਾ, ਆ ਦੇਖੋ, ਠੀਕ ਹੈ। ਚਾਰੋਂ ਪਾਸੇ ਲੇਸ ਦੇ ਨਾਲ ਪਿਓਰ ਚਨੌਨ ਦਾ ਦੁਪੱਟਾ। ਦੁਪੱਟੇ ਸਾਰਿਆਂ ਦੇ ਤੁਹਾਨੂੰ ਚਨੌਨ ਦੇ ਦੇ ਰਹੇ ਹਾਂ ਜੀ। ਹੁਣ ਦੇਖੋ ਜੀ ਨੈਕਸਟ ਸੈੱਟ ਆਪਣਾ, ਇਹਨਾਂ ਦਾ 100 ਰੁਪਇਆ ਹੋਰ ਇਨਕਰੀਜ਼ ਹੋਇਆ ਜੀ ਰੇਟ, 2299 ਰੇਟ ਰਹੇਗਾ, 2299 ਰੁਪਏ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦਾ ਸਲਿੱਪ ਨੰਬਰ 16, ਆ ਦੇਖੋ, ਠੀਕ ਹੈ ਜੀ। ਇਹ ਪੀਸ ਹੈ ਦੇਖੋ, ਇਹ ਘੇਰਾ ਹੈ ਜੀ ਇਹਦਾ ਬਹੁਤ ਸੋਹਣਾ। ਇਹ ਸੈਲਫ 'ਚ ਤੁਹਾਨੂੰ ਇਹਦੀ ਬਾਟਮ ਮਿਲ ਰਹੀ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਹ ਘੇਰੇ ਤੇ ਵਰਕ ਹੈ, ਵਿੱਚ ਇਨਸਰਟਿੰਗ ਕੀਤੀ ਹੋਈ ਹੈ। 2299, ਨੰਬਰ 16। ਉੱਪਰ ਨੂੰ ਜਾ ਰਹੀਆਂ ਦੋ ਬੇਲਾਂ, ਉਹਦੇ ਵਿੱਚ ਇਨਸਰਟਿੰਗ ਹੈ ਜੀ। ਇਹ ਤੁਹਾਨੂੰ ਚਨੌਨ ਦਾ ਬੜਾ ਸੋਹਣਾ ਦੁਪੱਟਾ ਮਿਲ ਰਿਹਾ, ਚਾਰੋਂ ਪਾਸੇ ਲੇਸ ਦੇ ਨਾਲ, ਠੀਕ ਹੈ। ਆ ਦੇਖੋ, ਆ ਦੇਖੋ ਕਿੰਨਾ ਪਿਆਰਾ ਦੁਪੱਟਾ, ਨੰਬਰ 16, 2299 ਰੁਪਏ, ਠੀਕ ਹੈ। ਨੈਕਸਟ ਦੇਖੋ ਜੀ, ਨੰਬਰ 17। ਆ ਦੇਖੋ, ਜਿਹੜਾ ਇਹਦਾ ਘੇਰਾ ਹੈ ਜੀ ਉਹ ਦੇਖ ਲਓ ਫਿਰ, ਜਿੱਦਾਂ ਮੈਡਮਾਂ ਪੁੱਛਦੀਆਂ, 30 ਇੰਚ ਤੱਕ ਦਾ ਘੇਰਾ ਹੈ ਜੀ, ਪੂਰਾ 30 ਇੰਚ ਤੱਕ ਦਾ ਘੇਰਾ ਹੈ। ਤੇ ਸਲਵਾਰ ਜਿਹੜੀ ਹੈ ਜੀ ਤੁਹਾਨੂੰ 3 ਮੀਟਰ ਦੀ ਮਿਲਣੀ ਹੈ ਪੂਰੀ। ਨੰਬਰ ਇਹਦਾ 17 ਮਿਲਣਾ ਹੈ ਜੀ। ਤੇ ਇਹ ਮਿਲੂਗਾ ਤੁਹਾਨੂੰ ਦੁਪੱਟਾ, ਬਹੁਤ ਸ਼ਾਨਦਾਰ ਜਿਹਾ ਦੁਪੱਟਾ, ਸੇਮ ਇਸੇ ਤਰ੍ਹਾਂ ਦੇ ਪ੍ਰਿੰਟ ਡਿਜ਼ਾਈਨ ਦੇ ਨਾਲ, ਚਾਰੋਂ ਪਾਸੇ ਬਹੁਤ ਪਿਆਰੀ ਜੀ ਲੇਸ ਦੇ ਨਾਲ, ਨੰਬਰ 17, ਠੀਕ ਹੈ ਜੀ। ਨੈਕਸਟ ਪੀਸ ਦੇਖੋ ਜੀ ਆਪਣਾ ਨੰਬਰ 18। ਆ ਦੇਖੋ, ਆ ਰਿਹਾ ਜੀ ਤੁਹਾਡਾ ਦੁਪੱਟਾ, ਠੀਕ ਹੈ, ਨੰਬਰ 18, ਆ ਲਓ ਜੀ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ, ਨੰਬਰ 18। ਇੱਕ ਕਲਰ ਇਹਦੇ ਵਿੱਚ ਆਏਗਾ ਬੜਾ ਪਿਆਰਾ ਜਿਹਾ ਪਰਪਲ ਜੀ ਸ਼ੇਡ। ਆ ਲਓ, ਆ ਲਓ ਜੀ, ਨੰਬਰ 19, ਠੀਕ ਹੈ। ਇਹ ਮਾਡਲ ਦੀ ਲੁੱਕ ਹੁੰਦੀ ਹੈ ਇਸ ਪੀਸ ਦੀ, ਇਸ ਟਾਈਪ ਦਾ ਇਹ ਪੀਸ ਰੈਡੀ ਹੁੰਦਾ ਹੈ ਜੀ ਬਣ ਕੇ, ਬਹੁਤ ਸੋਹਣਾ, ਠੀਕ ਹੈ। ਤੇ ਇਹ ਤੁਹਾਨੂੰ ਮਿਲੂਗਾ ਜੀ ਇਹਦਾ ਦੁਪੱਟਾ, ਬਹੁਤ ਗਜਬ ਜਿਹਾ ਦੁਪੱਟਾ। ਆ ਦੇਖੋ, ਮਤਲਬ ਬੰਦੇ ਦੀ ਰੂਹ ਖੁਸ਼ ਹੋ ਜਾਂਦੀ ਹੈ, ਇੰਨਾ ਕੁ ਪਿਆਰਾ ਤੁਹਾਨੂੰ ਸੈੱਟ ਦਿਖਾ ਰਹੀ ਹਾਂ। ਇੱਕ ਸੈੱਟ ਲਾਸਟ 'ਚ ਹੋਰ ਬਹੁਤ ਪਿਆਰਾ ਆ ਰਿਹਾ, 100 ਰੁਪਇਆ ਹੋਰ ਇਨਕਰੀਜ਼ ਹੋਇਆ ਉਹਦੇ ਵਿੱਚ, ਕਿਉਂਕਿ ਜਿੱਦਾਂ ਜਿੱਦਾਂ ਦੀ ਚੀਜ਼ ਹੈ ਉੱਦਾਂ ਉੱਦਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ, ਬਲੈਕ ਕਲਰ, ਬਹੁਤ ਪਿਆਰਾ ਪ੍ਰਿੰਟ, ਬਹੁਤ ਪਿਆਰੀ ਡਿਜ਼ਾਈਨਿੰਗ, 2399 ਰੇਟ ਆ ਜਾਏਗਾ ਜੀ ਇਸ ਸੈੱਟ ਦਾ। ਇਹ ਹੈ ਜੀ ਆਪਣੀ ਵੀਡੀਓ ਦਾ ਲਾਸਟ ਸੈੱਟ। ਇਹ ਸੂਟ ਜ਼ਰੂਰ ਲੈਣਾ ਆ, ਬਹੁਤ ਪਿਆਰਾ ਪੀਸ ਹੈ, ਬਿਲਕੁਲ ਵੀ ਢਿੱਲ ਨਹੀਂ ਕਰਨੀ ਸੂਟ 'ਚ। ਆ ਦੇਖੋ, ਬਹੁਤ ਸ਼ਾਨਦਾਰ ਪੀਸ। ਸਲਵਾਰ ਦੇ ਪੌਂਚੇ ਤੇ ਤੁਹਾਨੂੰ ਇੰਨਾ ਕੁ ਪਿਆਰਾ ਗੁੰਦਵਾ ਕੰਮ ਮਿਲ ਰਿਹਾ ਨਾ, ਦੇਖੋ ਬਿਲਕੁਲ। ਅੱਛਾ, ਇਹ ਸਲੀਵਸ ਹੈ, ਰੁਕੋ। ਇਹ ਹੈਗਾ ਜੀ ਸਲਵਾਰ ਤੇ ਕੰਮ, ਠੀਕ ਹੈ, ਪੂਰਾ ਥ੍ਰੈਡ ਦਾ। ਦੇਖੋ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ। ਜਿਹੜਾ ਇਹਦਾ ਕਲਰ ਹੈ ਤੇ ਇਹਦੀ ਉਬਰਿੰਗ ਹੋਈ ਪ੍ਰਿੰਟਿੰਗ ਹੈ, ਸੁਪਰ, ਠੀਕ ਹੈ ਜੀ। ਹੁਣ ਦੇਖੋ, ਇਹ ਆਪਣਾ ਫਰੰਟ ਆ ਗਿਆ, ਇਹ ਆਪਣਾ ਬੈਕ ਆਇਆ। ਹੁਣ ਇਹਨਾਂ ਨੇ ਡਿਜ਼ਾਈਨਰ ਜੀਆਂ ਦਿੱਤੀਆਂ ਬਾਜੂਆਂ ਅਲੱਗ ਤੋਂ। ਇਹ ਦੇਖੋ, ਪੂਰਾ ਡਿਜ਼ਾਈਨਰ ਪੀਸ ਹੈ, ਤੁਸੀਂ ਅੱਛੀ ਜਗ੍ਹਾ ਤੇ ਵੇਅਰ ਕਰੋ, ਸੁਪਰ ਫਾਈਨ ਕੁਆਲਿਟੀ। ਇਹ ਦੇਖੋ, ਬਾਜੂਆਂ ਤੇ ਇਹਨਾਂ ਨੇ ਇਦਾਂ ਵਰਕ ਦਿਆ, ਇਹ ਪੂਰਾ ਚੈੱਕ ਬਣਾਇਆ, ਦੇਖੋ ਬਲੈਕ ਥ੍ਰੈਡ ਨਾਲ ਉਹਦੇ ਵਿੱਚ ਬੁੱਟੀਆਂ ਪਾਈਆਂ। ਇਹ ਤੁਹਾਨੂੰ ਪਸ਼ਮੀਨਾ ਦੇ ਉੱਪਰ ਬਹੁਤ ਸੋਹਣਾ ਜਿਹਾ ਬਿਨਾਂ ਲਾਈਨਿੰਗ ਤੋਂ ਪੀਸ ਬਣੇਗਾ ਐਮਬਰਾਇਡਰੀ ਵਾਲਾ। ਰੇਟ ਚੀਜ਼ ਦੇ ਅਕੋਰਡਿੰਗ ਕੁਝ ਵੀ ਨਹੀਂ ਹੈਗਾ, ਸਿਰਫ ਔਰ ਸਿਰਫ 2399 ਰੁਪਏ, ਠੀਕ ਹੈ ਜੀ। ਪਿਓਰ ਚਨੌਨ ਦਾ ਗਜਬ ਜਿਹਾ ਦੇਂਗੇ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦੇਖ ਕੇ ਤੁਹਾਡਾ ਹੋ ਜਾਣਾ ਰੂਹ ਖੁਸ਼। ਆ ਦੇਖੋ, ਮਜ਼ਾ ਆ ਜਾਂਦਾ ਇਦਾਂ ਦੀ ਪ੍ਰਿੰਟਿੰਗ ਤੇ ਇਦਾਂ ਦੀ ਡਿਜ਼ਾਈਨਿੰਗ ਦੇਖ ਕੇ। ਜੇ ਥੋੜਾ ਸਮਾਰਟ ਪੀਸ ਪਾਉਂਦੇ ਆ ਨਾ, ਵੀ ਥੋੜੇ ਜਿਹੇ ਚੱਕਵੇਂ ਜਿਹੇ ਸੂਟ, ਉਸ ਹਿਸਾਬ ਦਾ ਸੂਟ ਆ। 2399 ਰੁਪਏ, ਮਤਲਬ ਰੂਹ ਖੁਸ਼ ਹੋ ਗਈ ਸੂਟ ਦੇਖ ਕੇ। ਨੈਕਸਟ ਦੇਖੋ ਜੀ, ਇਹਦੇ ਚਾਰ ਕਲਰ ਹੈ, ਚਾਰੋਂ ਇੱਕ ਤੋਂ ਵੱਧ ਕੇ ਇੱਕ ਕਲਰ ਹੈ। ਮਤਲਬ ਜਿਹੜੀ ਵੀ ਤੁਹਾਡੀ ਚੂਜ਼ ਹੈ, ਬਸ ਫਟਾਫਟ ਕਰ ਲੈਣਾ ਆ, ਹਨਾ, ਕਿਉਂਕਿ ਇਦਾਂ ਦੇ ਪੀਸ ਆ ਨਾ, ਜੇ ਤੁਸੀਂ ਆਪਣੇ ਕਿਸੇ ਖਾਸ ਨੂੰ ਬਹੁਤ ਪਿਆਰਾ ਜਿਹਾ ਗਿਫਟ ਦੇਣਾ ਆ, ਬੰਦੇ ਦੀ ਮਜ਼ਾ ਜਿਹਾ ਆ ਜੇ ਦੇਖ ਕੇ ਸੂਟ, ਡਿਜ਼ਾਈਨਰ ਪੀਸ। ਬਸ ਲਿਓ ਜੀ, ਇਹ ਤੁਹਾਨੂੰ ਇਨਸਰਟਿੰਗ, ਇਹ ਤੁਹਾਨੂੰ ਮਿਲ ਰਿਹਾ ਘੇਰਾ, ਘੇਰੇ ਤੇ ਤੁਹਾਨੂੰ ਇਹਦਾ ਆ ਗਿਆ ਜੀ 30 ਇੰਚ, ਠੀਕ ਹੈ ਜੀ। ਇਹ ਤੁਹਾਨੂੰ ਮਿਲ ਗਈ ਸਲਵਾਰ ਦੇ ਪਹੁੰਚੇ ਤੇ ਕੰਮ, ਬਹੁਤ ਸੋਹਣਾ। ਤੇ ਹੁਣ ਦਿਖਾਵਾਂਗੇ ਤੁਹਾਨੂੰ ਇਹਦੀ ਬਾਜੂ, ਇਹਦੀ ਵੀ ਬਾਜੂ ਤੇ ਸੇਮ ਐਮਬਰਾਇਡਰੀ। 3 ਮੀਟਰ ਦੀ ਤੁਹਾਨੂੰ ਸ਼ਰਟ ਦਾ ਪੀਸ ਦਿਆ ਹੋਇਆ, ਸਿਰਫ ਔਰ ਸਿਰਫ 2399 ਰੁਪਏ, ਨੰਬਰ 21। ਤੇ ਇਹਦਾ ਇਹ ਪਿਓਰ ਚਨੌਨ ਦਾ ਗਜਬ ਜਿਹਾ ਦੁਪੱਟਾ, ਹਾਂ ਦੇਖ, ਸੁਪਰ ਫਾਈਨ ਚੀਜ਼ ਆ ਲਓ, ਬਹੁਤ ਸੋਹਣਾ ਪੀਸ, ਮਜ਼ੇਦਾਰ ਕਲਰ, ਬੜਾ ਪਿਆਰਾ ਜਿਹਾ, ਨੰਬਰ 21। ਨੈਕਸਟ ਪੀਸ ਇਹ ਆ ਗਿਆ ਜੀ, ਆ ਦੇਖੋ, ਠੀਕ ਹੈ, ਇਹ ਪਿੰਕ ਜੀ ਟੋਨ 'ਚ ਸੇਮ ਵਰਕ ਹੈ, ਇਹ ਬਾਜੂ ਹੈ, ਠੀਕ ਹੈ ਜੀ, ਸੇਮ ਡਿਜ਼ਾਈਨ ਹੈ, ਬੜਾ ਸੋਹਣਾ। ਜਿਹਨੂੰ ਥੋੜਾ ਜਿਹਾ ਬ੍ਰਾਈਟ ਜਿਹਾ ਪਾਣਾ ਹੈ ਨਾ, ਬੜਾ ਪਿਆਰਾ ਜਿਹਾ ਰੰਗ, ਉਹ ਇਹ ਚੂਜ਼ ਕਰ ਸਕਦੇ ਹੈ। ਮਤਲਬ ਕਿਉਂਕਿ ਇਹ ਸੈਮੀ ਫੰਕਸ਼ਨ 'ਚ ਵੀ ਸੂਟ ਤੁਸੀਂ ਵੇਅਰ ਕਰ ਸਕਦੇ, ਇਦਾਂ ਦੇ ਸੂਟ ਆਏ। ਆ ਦੇਖੋ, ਇਹ ਦੁਪੱਟਾ, ਠੀਕ ਹੈ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਦੇ ਨਾਲ, ਬਹੁਤ ਸੁਪਰ ਫਾਈਨ ਕੁਆਲਿਟੀ ਦਾ ਕੱਪੜਾ। ਲੋ ਜੀ, ਆਪਣੀ ਵੀਡੀਓ ਦਾ ਲਾਸਟ ਪੀਸ, ਨੰਬਰ 23। ਆ ਲਓ ਜੀ, ਇਹ ਦੇਖੋ, ਪੂਰੀ ਕੰਨੀ ਤੇ ਰਾਮਟੈਕਸ ਦੀ ਮੋਹਰ ਹੁੰਦੀ ਹੈ।
ਕਿਹਾ ਸੀ ਉਹਦੇ ਵਾਸਤੇ ਪੇਮੈਂਟ ਕਰਨੀ ਹੈ, ਤੁਸੀਂ ਮੈਨੂੰ ਨੰਬਰ ਭੇਜ ਦਿਓ ਜੀ।
ਆ ਦੇਖੋ, ਇਹ ਤੁਹਾਡੀ ਬਾਜੂ, ਬਹੁਤ ਸੋਹਣਾ ਸੁਪੀਰੀਅਰ ਜਿਹਾ ਸੁਪਰ ਫਾਈਨ ਫੈਬਰਿਕ, ਨੰਬਰ 23। ਇਹ ਤੁਹਾਨੂੰ ਮਿਲਣਾ ਇਹਦਾ ਦੁਪੱਟਾ। ਆ ਲਓ ਜੀ, ਲਓ ਜੀ, ਠੀਕ ਹੈ, ਬਹੁਤ ਪਿਆਰੇ ਜਿਹੇ ਦੁਪੱਟੇ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ, ਨੰਬਰ 23। ਇਹ ਸੀ ਜੀ ਅੱਜ ਦੀ ਕਲੈਕਸ਼ਨ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.